ਸਤਿ ਸ੍ਰੀ ਅਕਾਲ ਜੀ, ਮੈਂ Gurinder Singh Kotkapura। ਆਪਾਂ ਰੋਜ਼ਾਨਾ ਭਖਦੇ ਮਸਲਿਆਂ ਬਾਰੇ, ਚਲੰਤ ਮਾਮਲਿਆਂ ਬਾਰੇ ਤੁਹਾਡੇ ਰੂਬਰੂ ਹੁੰਦੇ ਰਹਿੰਦੇ ਹਾਂ। ਅੱਜ ਇੱਕ ਉਹ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ ਜਿਹੜੀਆਂ ਗੱਲਾਂ ਤੁਹਾਡੀਆਂ ਅੱਖਾਂ ਸਾਹਮਣੇ ਵਾਪਰਦੀਆਂ ਨੇ, ਪਰ ਤੁਹਾਡੇ ਸਮਝ 'ਚ ਨਹੀਂ ਆ ਰਿਹਾ ਬਈ ਕੀ ਹੋ ਰਿਹਾ। ਪਹਿਲਾਂ ਇੱਕ ਸਤਪਾਲ ਸਿੰਘ ਗਿੱਲ ਥਾਣੇਦਾਰ, ਉਹਦੀ ਵੀਡੀਓ ਵਾਇਰਲ ਹੋ ਰਹੀ ਹੈ। ਉਹਨੇ ਬਹੁਤ ਵਧੀਆ ਖੁਲਾਸੇ ਕੀਤੇ ਨੇ ਜਿਹੜੇ ਸਾਡੀਆਂ ਅੱਖਾਂ ਖੋਲ੍ਹਦੇ ਨੇ। ਅਕਾਲੀ ਭਾਜਪਾ ਗੱਠਜੋੜ ਸਰਕਾਰ ਦੇ ਦੌਰਾਨ 1 ਜੂਨ 2015 ਨੂੰ ਪਾਵਨ ਸਰੂਪ ਚੋਰੀ ਹੁੰਦੇ ਨੇ ਦਿਨ ਦਿਹਾੜੇ। 24 ਤੇ 25 ਸਤੰਬਰ ਦੀ ਦਰਮਿਆਨੀ ਰਾਤ ਨੂੰ ਪੋਸਟਰ ਲੱਗ ਜਾਂਦੇ ਨੇ ਤੇ 12 ਅਕਤੂਬਰ ਨੂੰ ਬੇਅਦਬੀ ਕਾਂਡ ਨੂੰ ਅੰਜਾਮ ਦੇ ਦਿੱਤਾ ਜਾਂਦਾ ਤੇ 14 ਅਕਤੂਬਰ ਨੂੰ ਸ਼ਾਂਤਮਈ ਧਰਨੇ ਤੇ ਬੈਠੀਆਂ ਸੰਗਤਾਂ ਉੱਪਰ ਪੁਲਸੀ ਅਤਿਆਚਾਰ ਢਾਇਆ ਜਾਂਦਾ, ਬੱਤੀਆਂ ਵਾਲਾ ਚੌਂਕ ਕੋਟਕਪੂਰਾ 'ਚ ਵੀ ਤੇ ਬਹਿਬਲ ਕਲਾਂ ਵਿਖੇ ਵੀ। ਸਤਪਾਲ ਸਿੰਘ ਗਿੱਲ ਥਾਣੇਦਾਰ ਕੀ ਕਹਿ ਰਹੇ ਨੇ? ਉਹ ਕਹਿੰਦੇ ਉਸ ਵੇਲੇ ਦੇ AIG RS Sohal ਦੀ ਅਗਵਾਈ 'ਚ ਜਿਹੜੀ ਪਹਿਲੀ SIT ਦਾ ਗਠਨ ਹੋਇਆ ਤਾਂ ਉਹਨੇ ਦੱਸਿਆ ਕਿ ਡੇਰੇ ਵੱਲੋਂ, ਡੇਰਾ ਸਿਰਸਾ ਵੱਲੋਂ 6 ਕਰੋੜ ਰੁਪਈਆ ਆਇਆ ਬੇਅਦਬੀ ਕਾਂਡ ਨੂੰ ਅੰਜਾਮ ਦੇਣ ਲਈ। ਕਿਹੜੇ ਕਿਹੜੇ ਖਾਤਿਆਂ 'ਚ ਆਇਆ, ਉਹਨਾਂ ਨੇ ਇੱਕ ਇੱਕ ਖਾਤਾ ਉਜਾਗਰ ਕਰਤਾ, ਪਰ ਬਾਦਲ ਸਰਕਾਰ ਨੇ ਉਹ ਰਿਪੋਰਟ ਦਬਾ ਲਈ ਤੇ ਉਹ ਰਿਪੋਰਟ ਅੱਜ ਤੱਕ ਜਨਤਕ ਨਹੀਂ ਹੋ ਸਕੀ ਤੇ ਉਹ ਚਰਚਾ ਤੱਕ ਵੀ ਨਹੀਂ ਛਿੜਨ ਦਿੱਤੀ। ਇਸ ਤਰ੍ਹਾਂ ਦੀਆਂ ਹੋਰ ਕਿਹੜੀਆਂ-ਕਿਹੜੀਆਂ ਰਿਪੋਰਟਾਂ ਦਬਾਈਆਂ ਨੇ, ਉਹਨਾਂ ਦੀ ਤੁਹਾਡੇ ਨਾਲ ਸਾਂਝ ਪਾਉਣੀ ਹੈ। ਸੋ ਉਸ ਵੇਲੇ ਇੱਕ ਜਸਟਿਸ ਜੋਰਾ ਸਿੰਘ ਕਮਿਸ਼ਨ, ਉਹ ਵੀ ਬਾਦਲ ਸਰਕਾਰ ਨੇ ਗਠਨ ਕੀਤਾ ਸੀ। ਪਹਿਲਾ ਜਿਹੜਾ ਗਠਨ ਹੋਇਆ ਸੀ AIG ਉਸ ਵੇਲੇ ਦੇ ਇਕਬਾਲਪ੍ਰੀਤ ਸਿੰਘ ਸਹੋਤਾ, ਜਿਹੜੇ ਅੱਜ ਕੱਲ੍ਹ DGP ਨੇ, ਉਹਨਾਂ ਦੀ ਅਗਵਾਈ 'ਚ SIT ਦਾ ਗਠਨ ਹੁੰਦਾ 14 ਅਕਤੂਬਰ 2015 ਨੂੰ। 21 ਅਕਤੂਬਰ 2015 ਨੂੰ ਰਿਪੋਰਟ ਦੇ ਦਿੰਦੇ ਨੇ ਕਿ ਬਹਿਬਲ ਗੋਲੀ ਕਾਂਡ ਲਈ ਪੁਲਿਸ ਜ਼ਿੰਮੇਵਾਰ ਹੈ ਤੇ ਅਣਪਛਾਤੀ ਪੁਲਿਸ ਖਿਲਾਫ ਮਾਮਲਾ ਦਰਜ ਹੋ ਜਾਂਦਾ ਹੈ। ਪੁਲਿਸ ਕਦੇ ਵੀ ਅਣਪਛਾਤੀ ਨਹੀਂ ਹੁੰਦੀ। ਜਸਟਿਸ ਜੋਰਾ ਸਿੰਘ ਕਮਿਸ਼ਨ ਦਾ ਗਠਨ ਕਰਦੀ ਹੈ ਬਾਦਲ ਸਰਕਾਰ। ਜਸਟਿਸ ਜੋਰਾ ਸਿੰਘ ਅੱਜ ਵੀ ਜਿਉਂਦੇ ਨੇ ਤੇ ਕਹਿ ਰਹੇ ਨੇ ਕਿ ਜਦੋਂ ਮੈਂ ਰਿਪੋਰਟ ਦੇਣ ਗਿਆ ਤਾਂ ਬਾਦਲ ਪਰਿਵਾਰ ਰਿਪੋਰਟ ਲੈਣ ਲਈ ਤਿਆਰ ਨਹੀਂ ਸੀ, ਨਾ ਮੁੱਖ ਮੰਤਰੀ, ਨਾ ਉਪ ਮੁੱਖ ਮੰਤਰੀ ਤੇ ਨਾ ਇਹਨਾਂ ਦਾ ਕੋਈ ਪ੍ਰਿੰਸੀਪਲ ਸੈਕਟਰੀ ਜਾਂ ਜ਼ਿੰਮੇਵਾਰ ਅਫਸਰ। ਤਾਂ ਕਿਸੇ ਕਲਰਕ ਨੂੰ ਦੇ ਕੇ ਆ ਗਏ, ਉਹ ਵੀ ਰਿਪੋਰਟ ਦੱਬ ਗਈ। ਜਸਟਿਸ ਮਾਰਕੰਡੇ ਕਾਟਜੂ, ਪੀਪਲਜ਼ ਕਮਿਸ਼ਨ ਦਾ ਇੱਕ ਗਠਨ ਹੁੰਦਾ, ਉਹ ਰਿਪੋਰਟ ਤਿਆਰ ਕਰਦੇ ਨੇ। ਬੇਸ਼ੱਕ ਬਾਦਲ ਸਰਕਾਰ ਨੇ ਉਸ ਰਿਪੋਰਟ ਨੂੰ ਉਸ ਵੇਲੇ ਮਾਨਤਾ ਨਹੀਂ ਦਿੱਤੀ, ਨਾ ਦਿਓ, ਪਰ ਉਸ ਰਿਪੋਰਟ ਤੋਂ ਬੜਾ ਕੁਝ ਹਾਸਲ ਕੀਤਾ ਜਾ ਸਕਦਾ ਸੀ। ਇੱਕ ਜਸਟਿਸ ਵੱਲੋਂ ਜਿਹੜਾ ਉਸ ਵੇਲੇ ਕੀਤਾ ਗਿਆ।
ਬੜੀ ਡੂੰਘਾਈ ਨਾਲ ਜਾਂਚ ਪੜਤਾਲ ਵਾਲੇ ਪਤਾ ਨਹੀਂ ਕਿੰਨੇ ਪੰਨੇ ਕਾਲੇ ਕੀਤੇ ਗਏ। ਉਸ ਤੋਂ ਬਹੁਤ ਕੁਝ ਸਿੱਖਿਆ ਜਾ ਸਕਦਾ ਸੀ, ਪਰ ਨਹੀਂ, ਅਸੀਂ ਇਨਸਾਫ ਨਹੀਂ ਸੀ ਦੇਣਾ ਚਾਹੁੰਦੇ, ਅਸੀਂ ਇਨਸਾਫ ਵਾਲੇ ਪਾਸੇ ਨਹੀਂ ਸੀ ਆਉਣਾ ਚਾਹੁੰਦੇ, ਇਸ ਲਈ ਉਹ ਵੀ ਰਿਪੋਰਟ ਦਬਾ ਦਿੱਤੀ ਗਈ। ਫਿਰ ਜਿਵੇਂ ਜਿਵੇਂ ਉਹ ਬੇਅਦਬੀ ਕਾਂਡ ਦਾ ਮਾਮਲਾ ਚੱਲਦਾ, ਪਰ ਇਸ ਤੋਂ ਇਲਾਵਾ ਬੇਅਦਬੀ ਕਾਂਡ ਤੋਂ ਥੋੜ੍ਹੀ ਜਿਹੀ ਵੱਖਰੀ ਗੱਲ ਤੁਹਾਡੇ ਨਾਲ ਸਾਂਝੀ ਕਰਦਾ। 1 ਦਸੰਬਰ 2005 ਨੂੰ ਰੋਜ਼ਾਨਾ ਸਪੋਕਸਮੈਨ ਸ਼ੁਰੂ ਹੁੰਦਾ ਹੈ ਅਖਬਾਰ। 1 ਜਨਵਰੀ 1994 'ਚ ਜਿਹੜਾ ਮਾਸਿਕ ਸਪੋਕਸਮੈਨ ਸੀ, ਮੰਥਲੀ ਸਪੋਕਸਮੈਨ ਰਸਾਲਾ, ਉਹ 1 ਦਸੰਬਰ 2005 ਨੂੰ ਰੋਜ਼ਾਨਾ ਬਣ ਜਾਂਦਾ ਤੇ ਉਸ ਵੇਲੇ ਅਕਾਲ ਤਖਤ ਦੇ ਜਥੇਦਾਰ ਵੱਲੋਂ ਇੱਕ ਪ੍ਰੈਸ ਨੋਟ ਜਾਰੀ ਹੁੰਦਾ ਹੈ ਕਿ ਅਸੀਂ ਰੋਜ਼ਾਨਾ ਸਪੋਕਸਮੈਨ ਦੇ ਵਿੱਚ ਕੋਈ ਵੀ ਨੌਕਰੀ ਨਾ ਕਰੇ, ਪੱਤਰਕਾਰੀ ਨਾ ਕਰੇ, ਇਹਨੂੰ ਇਸ਼ਤਿਹਾਰ ਨਾ ਦੇਵੇ, ਇਹਨੂੰ ਸਹਿਯੋਗ ਨਾ ਦੇਵੇ, ਇੱਕ ਪੈਸੇ ਦਾ ਬਿਜ਼ਨਸ ਨਾ ਦੇਵੇ, ਅਸੀਂ ਅੱਜ ਉਹਨੂੰ ਪੰਥ ਚੋਂ ਛੇਕ ਰਹੇ ਹਾਂ। ਬਾਅਦ ਦੇ ਵਿੱਚ ਸਾਹਮਣੇ ਆਉਂਦਾ, ਉਜਾਗਰ ਹੁੰਦਾ ਕਿ ਉਹ ਅਕਾਲ ਤਖਤ ਦੇ ਜਥੇਦਾਰ ਦਾ ਹੁਕਮਨਾਮਾ ਨਹੀਂ ਸੀ, ਇੱਕ ਪ੍ਰੈਸ ਨੋਟ ਸੀ, ਉਹ ਵੀ ਸ਼੍ਰੋਮਣੀ ਕਮੇਟੀ ਦਾ ਕੋਈ ਮੁਲਾਜ਼ਮ ਸੀ ਹਰਬੀਰ ਸਿੰਘ ਭੰਵਰ, ਉਹਦੇ ਵੱਲੋਂ ਜਾਰੀ ਕੀਤਾ ਗਿਆ ਸੀ ਪ੍ਰੈਸ ਨੋਟ। ਉਸ ਵੇਲੇ ਬੜੀ ਚਰਚਾ ਚੱਲਦੀ ਹੈ, ਪਰ ਉਹ ਵੀ ਗੱਲ ਦਬਾ ਦਿੱਤੀ ਗਈ, ਅੱਜ ਤੱਕ ਸਾਹਮਣੇ ਨਹੀਂ ਆਈ। ਫਿਰ ਗਿਆਨੀ ਗੁਰਮੁਖ ਸਿੰਘ, ਜਿਹੜੇ ਤਖਤ ਦਮਦਮਾ ਸਾਹਿਬ ਦੇ ਮੁੱਖ ਸੇਵਾਦਾਰ ਸਨ, ਉਹਨਾਂ ਨੇ ਇੱਕ ਖੁਲਾਸਾ ਕੀਤਾ ਪ੍ਰੈਸ 'ਚ, ਅਖਬਾਰਾਂ ਦੀਆਂ ਵੀ ਸੁਰਖੀਆਂ ਬਣਿਆ, ਸੋਸ਼ਲ ਮੀਡੀਆ ਦੀਆਂ ਵੀ ਤੇ ਬਿਜ਼ਲਈ ਮੀਡੀਆ, ਇਲੈਕਟ੍ਰੋਨਿਕ ਮੀਡੀਆ 'ਚ ਬਹੁਤ ਚਰਚਾ ਰਹੀ ਕਿ ਤਖਤਾਂ ਦੇ ਜਥੇਦਾਰਾਂ ਨੂੰ ਦਿੱਲੀ, ਸੌਰੀ, ਚੰਡੀਗੜ੍ਹ ਆਪਣੀ ਨਿੱਜੀ ਰਿਹਾਇਸ਼ ਤੇ ਤਲਬ ਕਰਦੇ ਨੇ ਪ੍ਰਕਾਸ਼ ਸਿੰਘ ਬਾਦਲ। ਉਹ ਹੁਕਮ ਦਿੰਦੇ ਨੇ ਕਿ ਡੇਰਾ ਸਰਸਾ ਦੇ ਮੁਖੀ ਖਿਲਾਫ ਜਿਹੜਾ ਹੁਕਮਨਾਮਾ ਜਾਰੀ ਕੀਤਾ, ਉਹ ਵਾਪਸ ਲਿਆ ਜਾਵੇ। ਤਖਤਾਂ ਦੇ ਜਥੇਦਾਰ ਥੋੜ੍ਹਾ ਜਿਹਾ ਇਤਰਾਜ਼ ਕਰਦੇ ਨੇ, ਕਿੰਤੂ ਪਰੰਤੂ ਕਰਦੇ ਨੇ ਬਈ ਇਸ ਤਰ੍ਹਾਂ ਕਿਵੇਂ ਸਿਧਾਂਤ, ਵਿਚਾਰਧਾਰਾ, ਰਸਮੋ ਰਿਵਾਜ ਇਹ ਪਾਸੇ ਚਲੇ ਜਾਣਗੇ, ਨਿਯਮ, ਅਨੁਸ਼ਾਸਨ। ਉਹ ਕਹਿੰਦੇ ਸਾਰੇ ਪਾਸੇ ਕਰ ਦਿਓ, ਮੈਨੂੰ ਨਹੀਂ ਪਤਾ, ਇਹਨੂੰ ਤੁਸੀਂ ਜਿਵੇਂ ਮਰਜ਼ੀ ਮਾਫ ਕਰੋ। ਬਿਨ ਮੰਗੀ ਮਾਫੀ ਦਿੱਤੀ ਗਈ। 90 ਲੱਖ ਰੁਪਏ ਤੋਂ ਜ਼ਿਆਦਾ ਗੋਲਕਾਂ ਦਾ ਪੈਸਾ ਇਸ਼ਤਿਹਾਰਬਾਜ਼ੀ ਰਾਹੀਂ ਉਸ ਮਾਫੀ ਨੂੰ ਸਹੀ ਦਰਸਾਉਣ ਤੇ ਖਰਚ ਕਰ ਦਿੱਤਾ ਗਿਆ। ਫਿਰ ਚਰਚਾ ਚੱਲੀ, ਬਹੁਤ ਰੌਲਾ ਪਿਆ, ਉਹ ਵਾਪਸ ਲੈ ਲਿਆ ਗਿਆ, ਆਦੇਸ਼ ਲੈਣਾ ਪਿਆ ਕਿਉਂਕਿ ਸੰਗਤ ਦਾ ਦਬਾਅ ਸੀ। ਪਰ ਕੀ ਦਬਾਅ ਸੀ? ਉਹ ਤਖਤਾਂ ਦੇ ਜਥੇਦਾਰ ਉਸ ਤੋਂ ਬਾਅਦ ਜਮਾਂ ਨਹੀਂ ਬੋਲੇ ਤੇ ਗਿਆਨੀ ਗੁਰਮੁਖ ਸਿੰਘ ਨੇ ਵੀ ਆਪਣਾ ਉਹ ਬਿਆਨ ਵਾਪਸ ਲੈ ਲਿਆ। ਕਿਉਂ? ਕਿਉਂਕਿ ਉਹ ਕਹਿੰਦਾ ਮੈਨੂੰ ਵੀ ਧਮਕੀਆਂ ਮਿਲਣ ਲੱਗ ਗਈਆਂ ਸਨ, ਉਹਨੂੰ ਧਮਕੀਆਂ ਮਿਲਣ ਲੱਗ ਗਈਆਂ, ਉਸ ਤੋਂ ਬਾਅਦ ਉਹ ਆਪਣੀ ਜ਼ਬਾਨ ਬੰਦ ਕਰ ਲੈਂਦਾ।
ਪ੍ਰੋਫੈਸਰ ਦਰਸ਼ਨ ਸਿੰਘ, ਅਕਾਲ ਤਖਤ ਦੇ ਸਾਬਕਾ ਜਥੇਦਾਰ, ਉਹਨਾਂ ਨੂੰ ਪੰਜ ਚੋਂ ਛੇਕ ਦਿੱਤਾ ਗਿਆ। ਪਹਿਲਾਂ ਤਲਬ ਕੀਤਾ ਗਿਆ, ਉਹ ਅਕਾਲ ਤਖਤ ਤੇ ਪੇਸ਼ ਹੋਏ। ਤਖਤਾਂ ਦੇ ਜਥੇਦਾਰ ਉਹਨਾਂ ਦਾ ਸਾਹਮਣਾ ਨਾ ਕਰ ਸਕੇ। ਕਹਿੰਦੇ, ਨਹੀਂ, ਸਾਡੇ ਦਫ਼ਤਰ 'ਚ ਆ ਕੇ ਪੇਸ਼ ਹੋ। ਉਹ ਕਹਿੰਦੇ, ਇਸ ਤਰ੍ਹਾਂ ਨਹੀਂ, ਤੁਸੀਂ ਅਕਾਲ ਤਖਤ ਤੇ ਤਲਬ ਕੀਤਾ, ਮੈਂ ਅਕਾਲ ਤਖਤ ਤੇ ਪੇਸ਼ ਹਾਂ, ਮੇਰੇ ਤੋਂ ਸਵਾਲ ਕਰੋ। ਪਰ ਸਵਾਲ ਕਰਨ ਦੀ ਕਿਸੇ ਕੋਲ ਜੁਰਤ ਨਹੀਂ ਸੀ। ਉਹ ਕਹਿੰਦੇ, ਸਾਡੇ ਦਫ਼ਤਰ 'ਚ ਪੇਸ਼ ਹੋ। ਕਹਿੰਦੇ, ਨਹੀਂ। ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਅਕਾਲ ਤਖਤ ਵਿਖੇ ਆਪਣਾ ਸਪਸ਼ਟੀਕਰਨ ਰੱਖਿਆ ਤੇ ਆ ਗਏ, ਅਖਬਾਰਾਂ ਦੀਆਂ ਸੁਰਖੀਆਂ ਬਣਿਆ, ਪਰ ਉਹਨਾਂ ਨੂੰ ਛੇਕ ਦਿੱਤਾ ਗਿਆ। ਭਾਈ ਗੁਰਬਖਸ਼ ਸਿੰਘ ਕਾਲਾ ਅਫਗਾਨਾ, ਜਿਹੜੇ ਕਹਿੰਦੇ ਨੇ ਕਿ ਜੋਗਿੰਦਰ ਸਿੰਘ ਵੇਦਾਂਤੀ ਬਤੌਰ ਜਥੇਦਾਰ ਅਕਾਲ ਤਖਤ ਸਾਹਿਬ, ਉਹ ਜਿਹੜੀ ਗੁਰਬਿਲਾਸ ਪਾਤਸ਼ਾਹੀ ਛੇਵੀਂ ਪੁਸਤਕ ਰਿਲੀਜ਼ ਕਰ ਰਹੇ ਨੇ, ਉਹ ਛੇਵੀਂ ਪਾਤਸ਼ਾਹੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਜੀਵਨੀ ਨਾਲ ਸੰਬੰਧਿਤ ਹੈ। ਉਹਦੇ ਵਿੱਚ ਬਹੁਤ ਸਾਰੀ ਅਪਮਾਨਜਨਕ ਸ਼ਬਦਾਵਲੀ ਹੈ। ਗੁਰੂ ਹਰਗੋਬਿੰਦ ਸਾਹਿਬ ਜੀ ਪ੍ਰਤੀ ਬਹੁਤ ਇਤਰਾਜ਼ਯੋਗ ਸ਼ਬਦਾਵਲੀ ਦੀ ਵਰਤੋਂ ਕੀਤੀ ਗਈ ਹੈ। ਉਹ ਕਹਿੰਦੇ, ਲਿਖ ਕੇ ਭੇਜੋ, ਉਹ ਲਿਖ ਕੇ ਭੇਜਦੇ ਨੇ। ਨਹੀਂ, ਆਪਦਾ ਐਲਚੀ ਭੇਜੋ, ਉਹ ਐਲਚੀ ਦੇ ਤੌਰ ਤੇ ਭੇਜਦੇ ਨੇ, ਪਰ ਨਹੀਂ, ਉਹ ਵੀ ਨਹੀਂ ਮੰਨਿਆ ਜਾਂਦਾ। ਅਖੀਰ ਉਹ ਕਹਿੰਦੇ, ਫਿਰ ਮੈਂ ਰਿਪੋਰਟਾਂ ਜਨਤਕ ਕਰ ਦੇਣੀਆਂ। ਉਹਨਾਂ ਨੇ ਰਿਪੋਰਟਾਂ ਜਨਤਕ ਕਰਤੀਆਂ ਤਾਂ ਉਹਨਾਂ ਨੂੰ ਪੰਜ ਚੋਂ ਛੇਕ ਦਿੱਤਾ ਗਿਆ। ਸਰਦਾਰ ਜੋਗਿੰਦਰ ਸਿੰਘ ਸਪੋਕਸਮੈਨ, ਪ੍ਰੋਫੈਸਰ ਦਰਸ਼ਨ ਸਿੰਘ ਖਾਲਸਾ ਤੇ ਭਾਈ ਗੁਰਬਖਸ਼ ਸਿੰਘ ਕਾਲਾ ਅਫਗਾਨਾ, ਕਿਹੜੀ ਉਹਨਾਂ ਖਿਲਾਫ ਸਜ਼ਾ ਸੀ, ਅੱਜ ਤੱਕ ਸਾਬਤ ਨਹੀਂ ਕਰ ਸਕੇ, ਪਰ ਉਹ ਰਿਪੋਰਟਾਂ ਦਬਾ ਲਈਆਂ ਗਈਆਂ। ਪਤਾ ਨਹੀਂ ਕਿੱਥੇ ਗਏ ਸਾਡੀਆਂ ਭਾਵਨਾਵਾਂ, ਪਤਾ ਨਹੀਂ ਕਿੱਥੇ ਗਏ ਇਹਨਾਂ ਲੋਕਾਂ ਨੂੰ ਤਖਤਾਂ ਦੇ ਜਥੇਦਾਰ ਮੰਨਣ ਵਾਲੇ ਜਾਂ ਸ਼੍ਰੋਮਣੀ ਕਮੇਟੀ ਦੇ ਅਹੁਦੇਦਾਰ ਮੰਨਣ ਵਾਲੇ ਜਾਂ ਅਕਾਲੀ ਦਲ ਬਾਦਲ ਦੇ ਸਰਵੇ ਸਰਵਾ ਮੰਨਣ ਵਾਲੇ। ਉਹਨਾਂ ਦੀਆਂ ਭਾਵਨਾਵਾਂ ਸ਼ਾਂਤ ਰਹੀਆਂ, ਕਿਸੇ ਨੇ ਨਾ ਬੋਲਿਆ। ਹੁਣ ਜਿਹੜੀ ਤਾਜ਼ੀ ਘਟਨਾ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਜ਼ਰੂਰੀ ਸਮਝਦਾ, ਉਹ ਹੈਗੀ ਹੈ ਇਕਬਾਲ ਸਿੰਘ ਝੁੰਦਾ ਦੀ ਰਿਪੋਰਟ। ਜਦੋਂ 4 ਫਰਵਰੀ 2017 ਦੀਆਂ ਵਿਧਾਨ ਸਭਾ ਚੋਣਾਂ ਮੌਕੇ ਅਕਾਲੀ ਦਲ ਦੀ ਨਮੋਸ਼ੀਜਨਕ ਹਾਰ ਹੁੰਦੀ ਹੈ, ਫਿਰ 2019 ਦੀਆਂ ਲੋਕ ਸਭਾ ਚੋਣਾਂ ਮੌਕੇ ਨਮੋਸ਼ੀਜਨਕ ਹਾਰ ਹੁੰਦੀ ਹੈ, ਤਾਂ ਫਿਰ 20 ਫਰਵਰੀ 2022 ਦੀਆਂ ਪੰਜਾਬ ਵਿਧਾਨ ਸਭਾ ਚੋਣਾਂ ਮੌਕੇ ਨਮੋਸ਼ੀਜਨਕ ਹਾਰ ਹੁੰਦੀ ਹੈ। ਸਿਰਫ ਤਿੰਨ ਵਿਧਾਇਕ ਰਹਿ ਜਾਂਦੇ ਨੇ, ਇੱਕ ਮਾਲਵੇ ਦਾ ਮਨਪ੍ਰੀਤ ਸਿੰਘ ਇਆਲੀ, ਇੱਕ ਮਾਝੇ ਤੋਂ ਬੀਬੀ ਗਨੀਵ ਕੌਰ ਮਜੀਠੀਆ ਤੇ ਇੱਕ ਦੁਆਬੇ ਤੋਂ ਡਾਕਟਰ ਸੁਖਵਿੰਦਰ ਸਿੰਘ ਸੁੱਖੀ। ਸਿਰਫ ਤਿੰਨ ਐਮਐਲਏ। ਉਸ ਵੇਲੇ ਬੜੀ ਚਰਚਾ ਚੱਲਦੀ ਹੈ ਕਿ ਅਕਾਲੀ ਦਲ ਹਾਸ਼ੀਏ ਤੇ ਜਾ ਪਿਆ ਤਾਂ ਕਿਉਂ ਜਾ ਪਿਆ? ਤਾਂ ਉਸ ਵੇਲੇ ਇੱਕ ਐਡਵੋਕੇਟ ਇਕਬਾਲ ਸਿੰਘ ਝੁੰਦਾ ਦੀ ਅਗਵਾਈ 'ਚ ਕਮੇਟੀ ਦਾ ਗਠਨ ਹੁੰਦਾ ਹੈ। ਕਹਿੰਦੇ ਇਹ ਕਮੇਟੀ ਰਿਪੋਰਟ ਦੇਊਗੀ ਤੇ ਉਹ ਸਿਫਾਰਸ਼ਾਂ ਜਿਹੜੀਆਂ, ਪਰ ਉਹ ਦਬਾ ਦਿੱਤੀ ਜਾਂਦੀ ਹੈ।
ਸਾਰੇ ਕਹਿੰਦੇ ਨਹੀਂ ਜੀ, ਉਹ ਕਹਿੰਦੇ ਅਕਾਲੀ ਦਲ ਦਾ ਪ੍ਰਧਾਨਗੀ ਦਾ ਅਹੁਦਾ ਛੱਡਣਾ ਪਊਗਾ ਸੁਖਬੀਰ ਸਿੰਘ ਬਾਦਲ ਨੂੰ, ਕਹਿੰਦੇ ਨਹੀਂ ਇਹ ਗੱਲ ਹੋਈ ਨਹੀਂ। ਤਾਂ ਹੁਣ ਚਰਨਜੀਤ ਸਿੰਘ ਬਰਾੜ, ਪਰ ਚਰਨਜੀਤ ਸਿੰਘ ਬਰਾੜ ਤੋਂ ਪਹਿਲਾਂ ਮਨਪ੍ਰੀਤ ਸਿੰਘ ਇਆਲੀ, ਜਿਹੜੇ ਇਹਨਾਂ ਦੇ ਵਿਧਾਨ ਸਭਾ ਕਮੇਟੀ ਦੇ ਆਗੂ ਅਕਾਲੀ ਦਲ ਵੱਲੋਂ, ਉਹ ਕਹਿੰਦੇ ਪਹਿਲਾਂ ਮੈਂ ਜਦੋਂ ਕਹਿੰਦੇ ਸੀ ਬਈ ਭਾਜਪਾ ਦਾ ਜਾਂ RSS ਦਾ ਸਮਰਥਨ ਕਰੋ ਰਾਸ਼ਟਰਪਤੀ ਦੀ ਚੋਣ ਲਈ, ਤਾਂ ਮੈਂ ਪਹਿਲਾ ਬੰਦਾ ਸੀ ਜਿਹਨੇ ਕਿਹਾ ਨਹੀਂ, ਸਿਧਾਂਤਾਂ ਨਾਲ ਕੋਈ ਸਮਝੌਤਾ ਨਹੀਂ, ਮੈਂ ਜਵਾਬ ਦੇ ਦਿੱਤਾ ਸੀ। ਪਰ ਹੁਣ ਜਦੋਂ ਤੱਕ ਝੂੰਦਾ ਕਮੇਟੀ ਦੀਆਂ ਸਿਫਾਰਸ਼ਾਂ ਲਾਗੂ ਨਹੀਂ ਹੁੰਦੀਆਂ, ਰਿਪੋਰਟ ਜਨਤਕ ਨਹੀਂ ਹੁੰਦੀ, ਉਦੋਂ ਤੱਕ ਮੈਂ ਅਕਾਲੀ ਦਲ ਦੀ ਕਿਸੇ ਵੀ ਸਰਗਰਮ ਸਿਆਸਤ ਜਾਂ ਮੀਟਿੰਗ 'ਚ ਹਿੱਸਾ ਨਹੀਂ ਲਵਾਂਗਾ। ਉਹਨੇ ਇਹ ਗੱਲ ਕਹਿ ਕੇ ਤੇ ਕਿਨਾਰਾ ਕਸ਼ੀ ਕਰ ਲਈ। ਹੁਣ ਕੋਰ ਕਮੇਟੀ ਦੀ ਮੀਟਿੰਗ ਹੋਈ, ਪਰ ਉਹ ਨਹੀਂ ਗਿਆ। ਚਰਨਜੀਤ ਸਿੰਘ ਬਰਾੜ, ਅਕਾਲੀ ਦਲ ਬਾਦਲ ਦੇ ਸਿਆਸੀ ਸਲਾਹਕਾਰ, ਉਹ ਵੀ ਇਹੀ ਗੱਲ ਕਹਿ ਰਹੇ ਨੇ। ਉਹ ਕਹਿੰਦੇ ਮੈਂ ਸਮਝਾਉਂਦਾ ਰਿਹਾ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਖਿਲਾਫ ਖਡੂਰ ਸਾਹਿਬ ਤੋਂ ਤੇ ਸਰਬਜੀਤ ਸਿੰਘ ਖਾਲਸਾ ਦੇ ਖਿਲਾਫ ਫਰੀਦਕੋਟ ਤੋਂ ਉਮੀਦਵਾਰ ਖੜ੍ਹਾ ਨਾ ਕਰੋ। ਬੜਾ ਰੌਲਾ ਪਿਆ। ਐਡਵੋਕੇਟ ਇਕਬਾਲ ਸਿੰਘ ਝੁੰਦਾ ਦੀਆਂ ਰਿਪੋਰਟਾਂ ਦਬ ਗਈਆਂ, ਸਿਫਾਰਸ਼ਾਂ ਲਾਗੂ ਨਹੀਂ ਹੋਈਆਂ, ਪਰ ਜਿਹੜਾ ਨਵਾਂ ਉਜਾਗਰ ਹੋਇਆ ਮਾਮਲਾ, ਉਹਦੇ ਚਰਨਜੀਤ ਸਿੰਘ ਬਰਾੜ ਨੇ ਕਿਹਾ ਫਿਰ ਤੁਸੀਂ ਪਿਛਲੀਆਂ 1 ਜੂਨ 2024 ਨੂੰ ਹੋਈਆਂ ਲੋਕ ਸਭਾ ਚੋਣਾਂ ਤੋਂ ਪਹਿਲਾਂ ਚੋਣ ਪ੍ਰਚਾਰ ਦੌਰਾਨ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅੰਮ੍ਰਿਤਪਾਲ ਸਿੰਘ ਖਾਲਸਾ ਖਿਲਾਫ ਉਹ ਅਪਮਾਨਜਨਕ ਸ਼ਬਦਾਵਲੀ ਦੀ ਵਰਤੋਂ ਕਰਦੇ ਨੇ ਜਿਹੜੀ ਇੱਥੇ ਦੁਹਰਾਈ ਨਹੀਂ ਜਾ ਸਕਦੀ। ਵਿਰਸਾ ਸਿੰਘ ਵਲਟੋਹਾ ਕਿਹੋ ਜਿਹੀ ਸ਼ਬਦਾਵਲੀ ਦੀ ਵਰਤੋਂ ਕਰਦੇ ਨੇ? ਬੇਸ਼ੱਕ ਵਿਰਸਾ ਸਿੰਘ ਵਲਟੋਹਾ ਦੀ ਜ਼ਮਾਨਤ ਜ਼ਬਤ ਹੋ ਗਈ ਤੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਉਹਨਾਂ ਨੇ ਅੰਮ੍ਰਿਤਪਾਲ ਸਿੰਘ ਖਾਲਸਾ ਖਿਲਾਫ ਬਹੁਤ ਤਿੱਖੀ ਤੇ ਸਖਤ ਸ਼ਬਦਾਵਲੀ ਵਰਤੀ ਸੀ, ਪਰ ਉਹ 1,97,000 ਤੋਂ ਜ਼ਿਆਦਾ ਵੋਟਾਂ ਨਾਲ ਜੇਤੂ ਰਹੇ ਤੇ ਉਹਨਾਂ ਨੇ ਵਿਰਸਾ ਸਿੰਘ ਵਲਟੋਹਾ ਦੀ ਜ਼ਮਾਨਤ ਜ਼ਬਤ ਕਰਾਤੀ। ਪਰ ਹੁਣ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਉਹ ਵਿਰੋਧੀ ਸੁਰ ਅਪਣਾ ਰਹੇ ਨੇ, ਬਾਗੀ ਸੁਰ ਅਪਣਾ ਰਹੇ ਨੇ। ਸੁਖਦੇਵ ਸਿੰਘ ਢੀਂਡਸਾ, ਉਹਨਾਂ ਦੇ ਬੇਟੇ ਪਰਮਿੰਦਰ ਸਿੰਘ ਢੀਂਡਸਾ, ਬੀਬੀ ਜਗੀਰ ਕੌਰ, ਉਹਨਾਂ ਦੀਆਂ ਬਾਗੀ ਸੁਰਾਂ ਤੁਸੀਂ ਸੁਣੀਆਂ ਨੇ। ਜਿਹੜੇ ਬਿਕਰਮ ਸਿੰਘ ਮਜੀਠੀਆ ਨੇ, ਉਹ ਇੱਕ ਵਾਰੀ ਸ਼ਾਂਤ ਨੇ, ਉਹ ਨਾ ਉੱਧਰੋਂ ਬੋਲਦੇ ਨੇ ਨਾ ਉੱਧਰੋਂ ਬੋਲਦੇ ਨੇ, ਪਰ ਉਹਨਾਂ ਨੇ ਇਹ ਗੱਲ ਜ਼ਰੂਰ ਕਹੀ ਸੀ ਕਿ ਸੁਖਦੇਵ ਸਿੰਘ ਢੀਂਡਸਾ ਨਾਲ ਇਸ ਤਰ੍ਹਾਂ ਧੱਕਾ ਨਹੀਂ ਹੋਣਾ ਚਾਹੀਦਾ। ਆਦੇਸ਼ ਪ੍ਰਤਾਪ ਸਿੰਘ ਕੈਰੋਂ, ਜੋ ਬਾਦਲ ਪਰਿਵਾਰ ਦੇ ਦਮਾਦ ਨੇ, ਉਹਨਾਂ ਨੂੰ ਬਿਨਾਂ ਕਾਰਨ ਦੱਸੇ ਸਿਰਫ ਤੇ ਸਿਰਫ ਵਿਰਸਾ ਸਿੰਘ ਵਲਟੋਹਾ ਦੀ ਸ਼ਿਕਾਇਤ ਦੇ ਆਧਾਰ ਤੇ ਪਾਰਟੀ ਚੋਂ ਕੱਢ ਦੇਣਾ, ਸੁਖਦੇਵ ਸਿੰਘ ਢੀਂਡਸਾ ਖਿਲਾਫ ਕਾਰਵਾਈ ਨਾ ਹੋਣਾ। ਭਾਈ ਮਨਜੀਤ ਸਿੰਘ ਨੇ ਕਿਹਾ ਮੈਨੂੰ ਵੀ ਕੱਢਣਾ ਤਾਂ ਕੱਢ ਦਿਓ, ਮੈਂ ਵੀ ਅੰਮ੍ਰਿਤਪਾਲ ਸਿੰਘ ਦੀ ਹੀ ਹਮਾਇਤ ਕਰੂੰਗਾ ਤੇ ਮੈਂ ਤੁਹਾਡੇ ਨਾਲ ਨਹੀਂ ਤੁਰਦਾ। ਉਹਨਾਂ ਗੱਲਾਂ ਦੇ ਵਿੱਚ ਆਪਾਂ ਨਾ ਪਈਏ। ਪਰ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਕਿਹਾ ਵੀ ਨੋਟਾਂ ਤੋਂ ਵੀ ਮਾੜੀ ਸਾਡੀ ਹਾਲਤ ਹੋ ਗਈ, ਅਸੀਂ ਨਾ ਇੱਧਰ ਦੇ ਰਹੇ ਨਾ ਉੱਧਰ ਦੇ ਰਹੇ, ਇਹਦੇ ਲਈ ਪਾਰਟੀ ਲੀਡਰਸ਼ਿਪ ਜ਼ਿੰਮੇਵਾਰ ਹੈ। ਫਿਰ ਪ੍ਰੈਸ ਨੋਟ ਜਾਰੀ ਹੁੰਦਾ ਕਿ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਫਿਰ ਭਰੋਸਾ ਜਤਾਇਆ ਗਿਆ, ਤਾਂ ਪ੍ਰੋਫੈਸਰ ਚੰਦੂਮਾਜਰਾ ਜੀ ਕਹਿੰਦੇ ਨੇ ਨਹੀਂ, ਉਹ ਪ੍ਰੈਸ ਨੋਟ ਹੀ ਗਲਤ ਸੀ। ਕਿਉਂ ਗਲਤ ਜਾਰੀ ਹੋਇਆ? ਇਹ ਵੀ ਗੱਲ ਸੋਚਣ ਵਾਲੀ ਹੈ, ਵਿਚਾਰਨ ਵਾਲੀ ਹੈ, ਚਿੰਤਾ ਦਾ ਵਿਸ਼ਾ ਹੈ। ਪਰ ਚਰਨਜੀਤ ਸਿੰਘ ਬਰਾੜ, ਮਨਪ੍ਰੀਤ ਸਿੰਘ ਇਆਲੀ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਵਰਗੇ ਹੋਰ ਬਹੁਤ ਸਾਰੇ ਨੇ। ਇੱਕ ਵੱਖਰਾ ਗੁੱਟ ਵੀ ਤਿਆਰ ਹੋ ਰਿਹਾ, ਵੱਖਰਾ ਗਰੁੱਪ ਤਿਆਰ ਹੋ ਰਿਹਾ। ਪਰ ਸਰਦਾਰ ਜੋਗਿੰਦਰ ਸਿੰਘ ਸਪੋਕਸਮੈਨ ਦਾ ਕੀ ਕਸੂਰ ਸੀ? ਪ੍ਰੋਫੈਸਰ ਦਰਸ਼ਨ ਸਿੰਘ ਖਾਲਸਾ ਦਾ ਕੀ ਕਸੂਰ ਸੀ? ਭਾਈ ਗੁਰਬਖਸ਼ ਸਿੰਘ ਕਾਲਾ ਅਫਗਾਨਾ ਦਾ ਕੀ ਕਸੂਰ ਸੀ? ਆਰ.ਐਸ. ਸੋਹਲ ਜਿਹੜੇ ਉਸ ਵੇਲੇ AIG ਸਨ, ਉਹਨਾਂ ਵੱਲੋਂ ਜਾਰੀ ਕੀਤੀ ਗਈ ਰਿਪੋਰਟ ਕਿਉਂ ਦਬਾ ਦਿੱਤੀ ਗਈ? ਜੇਕਰ ਜਸਟਿਸ ਜੋਰਾ ਸਿੰਘ ਕਮਿਸ਼ਨ ਦਾ ਗਠਨ ਅਸੀਂ ਕੀਤਾ ਤਾਂ ਉਸ ਗਠਨ ਦੀ ਰਿਪੋਰਟ ਕਿਉਂ ਦਬਾ ਦਿੱਤੀ ਗਈ? ਜੇ ਗਿਆਨੀ ਗੁਰਮੁਖ ਸਿੰਘ ਨੇ ਕਿਹਾ ਕਿ ਤਖਤਾਂ ਦੇ ਜਥੇਦਾਰਾਂ ਨੂੰ ਤਲਬ ਕੀਤਾ ਗਿਆ ਤੇ ਬਿਨ ਮੰਗੀ ਮਾਫੀ ਦੇਣ ਲਈ ਡੇਰਾ ਸਰਸਾ ਦੇ ਮੁਖੀ ਨੂੰ ਆਖਿਆ ਗਿਆ, ਤਾਂ ਉਹ ਗੱਲਾਂ ਕਿਉਂ ਦਬਾ ਦਿੱਤੀਆਂ ਗਈਆਂ? ਇਹ ਸਵਾਲ ਦਾ ਜਵਾਬ ਮੰਗਦੀਆਂ ਨੇ। ਜਿਹੜੇ ਜਿਹੜੇ ਵੀਰ ਭੈਣਾਂ ਨਾਲ ਜੁੜੇ ਨੇ, ਉਹ ਕਮੈਂਟ ਕਰਨ, ਪਰ ਸੱਭਿਅਕ ਭਾਸ਼ਾ ਵਿੱਚ ਤੇ ਦਲੀਲ ਨਾਲ। ਬੇਦਲੀਲੇ ਕੀਤੇ ਗਏ ਕਮੈਂਟ ਦਾ ਜਵਾਬ ਤੁਹਾਨੂੰ ਪਤਾ ਫਿਰ ਅਸੀਂ ਕਿਹੜੀ ਭਾਸ਼ਾ 'ਚ ਦਿੰਦੇ ਹਾਂ, ਉਸੇ ਭਾਸ਼ਾ 'ਚ ਹੀ ਤੁਹਾਨੂੰ ਜਵਾਬ ਮਿਲੂਗਾ। ਪਰ ਜਿਹੜੇ ਪੰਥ ਦਰਦੀ ਨੇ, ਸਿੱਖ ਚਿੰਤਕ ਨੇ, ਪੰਥਕ ਵਿਦਵਾਨ ਨੇ, ਜਿਨ੍ਹਾਂ ਨੂੰ ਚਿੰਤਾ ਹੈ ਪੰਥ ਦੀ, ਕੌਮ ਦੀ, ਆਉਣ ਵਾਲੀ ਨਵੀਂ ਪੀੜ੍ਹੀ ਦੀ, ਸਿਧਾਂਤਾਂ ਦੀ, ਵਿਚਾਰਧਾਰਾ ਦੀ, ਸਾਡੇ ਨਿਆਰੇਪਣ ਦੀ, ਉਹ ਜ਼ਰੂਰ ਇਹਦੇ ਬਾਰੇ ਸੱਭਿਅਕ ਜਵਾਬ ਦੇਣਗੇ। ਫਿਰ ਮਿਲਾਂਗੇ ਚਲੰਤ ਮਾਮਲਿਆਂ ਨਾਲ, ਭਖਦੇ ਮਸਲਿਆਂ ਨਾਲ। ਉਦੋਂ ਤੱਕ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ ਜੀ।